Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ, ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਰਾਹਤ ਸਮੱਗਰੀ ਦੇ ਰਹੇ ਨੇ। ਸੋ ਲੋਕਾਂ ਦੇ ਵੱਲੋਂ ਵੱਡੀ ਆਸ ਰੱਖੀ ਹੋਈ ਹੈ ਸੁਖਬੀਰ ਸਿੰਘ ਬਾਦਲ ਤੋਂ, ਜੋ ਅੱਜ Akali Dal ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੜ੍ਹਾਂ ਦੇ ਨਾਲ ਲੋਕ ਜੂਝ ਰਹੇ ਨੇ, ਉੱਥੇ ਖੁਦ ਆਪਣੀ ਟੀਮ ਲੈ ਕੇ ਜਾ ਕੇ ਲੋਕਾਂ ਦੀ ਸਹਾਇਤਾ ਕਰ ਰਹੇ ਨੇ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਜ਼ਿਲ੍ਹਾ ਫਿਰੋਜ਼ਪੁਰ ਤੇ ਫਾਜ਼ਿਲਕਾ ਵਿੱਚ ਪਹੁੰਚੇ ਹੋਏ ਨੇ। ਇੱਕ ਮੀਡੀਆ ਦੇ ਵਿੱਚ ਉਹਨਾਂ ਦੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਕਿਸ ਤਰ੍ਹਾਂ ਲੋਕ ਉਹਨਾਂ ਨੂੰ ਆਪਣੇ ਦੁੱਖੜੇ ਦੱਸ ਰਹੇ ਨੇ, ਜੋ ਸੁਖਬੀਰ ਸਿੰਘ ਬਾਦਲ ਮੌਕੇ ਤੇ ਹੀ ਉਹਨਾਂ ਦੇ ਹੱਲ ਕਰਦੇ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ ਲੋਕਾਂ ਦੇ ਵੱਲੋਂ, ਜੋ ਹੜ੍ਹਾਂ ਦੇ ਵਿੱਚ ਲੋਕ ਜੂਝ ਰਹੇ ਨੇ, ਸੁਖਬੀਰ ਸਿੰਘ ਬਾਦਲ ਨੂੰ ਆਪਣੇ ਨਾਲ ਲਿਆ ਕੇ ਜੋ ਆਪਣੇ ਹਰਾਂ ਘਰਾਂ ਦੇ ਹਾਲਾਤ ਦਿਖਾ ਰਹੇ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਆਉਣ ਤੇ ਲੋਕਾਂ ਨੂੰ ਵੱਡਾ ਐਲਾਨ ਵੀ ਕਰ ਦਿੱਤਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਸਰਕਾਰ ਬਣੇਗੀ ਤਾਂ ਲੋਕਾਂ ਨੂੰ ਜੋ ਬਾਰਡਰ ਤੇ ਜ਼ਮੀਨਾਂ ਨੇ ਜਾਂ ਬਾਰਡਰ ਤੇ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਸਪੈਸ਼ਲ ਕਲੋਨੀਆਂ ਬਣਾ ਕੇ ਦਿੱਤੀਆਂ ਜਾਣਗੀਆਂ, ਉਹਨਾਂ ਦੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣਗੀਆਂ, ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਮੁੜ ਵਸੇਬਾ ਕੀਤਾ ਜਾਵੇਗਾ, ਜੋ ਸੁਖਬੀਰ ਸਿੰਘ ਬਾਦਲ ਨੇ ਅੱਜ ਐਲਾਨ ਕੀਤਾ ਹੈ ਜ਼ਿਲ੍ਹਾ ਫਿਰੋਜ਼ਪੁਰ ਔਰ ਫਾਜ਼ਿਲਕਾ ਦੇ ਵਿੱਚ। ਤੁਹਾਨੂੰ ਅਸੀਂ ਸੁਖਬੀਰ ਸਿੰਘ ਬਾਦਲ ਦਾ ਉਹ ਬਿਆਨ ਸੁਣਾਵਾਂਗੇ ਜੋ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਨਾਲ ਨਜਿੱਠਣ ਲਈ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆਏ ਨੇ। ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ Akali Dal ਸਰਕਾਰ ਜੋ ਲੋਕਾਂ ਦੇ ਵੱਲੋਂ ਅੱਜ ਯਾਦ ਕੀਤੀ ਜਾ ਰਹੀ ਹੈ, ਜਦੋਂ ਪਹਿਲਾਂ ਹੜ੍ਹ ਆਉਂਦੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਸੀ, ਲੋਕਾਂ ਦੇ ਵਿੱਚ ਜਾ ਕੇ ਬੈਠਦੇ ਸੀ, ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਸਮੱਸਿਆ ਆਵੇ ਤਾਂ ਉਹ ਹੈਲਪਲਾਈਨ ਨੰਬਰ ਤੇ ਫੋਨ ਕਰਕੇ ਉਹ ਸਮੱਸਿਆ ਦੇ ਬਾਰੇ ਦੱਸੇ ਤਾਂ ਕਿ ਪ੍ਰਸ਼ਾਸਨ ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰ ਸਕੇ। ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਨਾ ਤਾਂ ਅਜੇ ਤੱਕ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ ਤੇ ਨਾ ਹੀ ਸਰਕਾਰ ਦੇ ਵੱਲੋਂ ਕੋਈ ਵੀ ਰਾਹਤ ਕਾਰਜਾਂ ਲਈ ਜਿਹੜੀ ਕਿ ਉੱਥੇ ਕੁਝ ਪ੍ਰਬੰਧ ਕੀਤੇ ਗਏ ਨੇ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਹੈਲੀਕਾਪਟਰ ਦੇ ਕੇ ਜਾਂਦੇ ਨੇ, ਪਰ ਉਹ ਹੈਲੀਕਾਪਟਰ ਕਿਸ ਕੰਮ ਜੇਕਰ ਲੋਕਾਂ ਤੱਕ ਰਾਹਤ ਸਮੱਗਰੀ ਨਹੀਂ ਜਾਣੀ। ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਿਹੜੇ ਤੰਜ ਕੱਸਦੇ ਵੀ ਨਜ਼ਰ ਆ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਹਲਕਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੋਏ ਨੇ, ਲੋਕਾਂ ਦੇ ਨਾਲ ਖੜ੍ਹੇ ਨੇ, ਲੋਕ ਅੱਜ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹੇ ਹੋਏ ਨਜ਼ਰ ਆਏ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਅਕਾਲੀ ਸਰਕਾਰ ਬਣਾਉਣ ਲਈ ਮਨ ਬਣਾ ਲਿਆ ਹੈ, ਜੋ ਲੋਕ ਅੱਜ ਸੁਖਬੀਰ ਸਿੰਘ ਬਾਦਲ ਨੂੰ ਭਰੋਸਾ ਦਿਵਾ ਰਹੇ ਨੇ। ਔਰ ਸੁਖਬੀਰ ਸਿੰਘ ਬਾਦਲ ਨੇ ਵੀ ਲੋਕਾਂ ਨੂੰ ਕੀ ਕਿਹਾ ਹੈ, ਤੁਹਾਨੂੰ ਅਸੀਂ ਵੀਡੀਓ ਸੁਣਾਉਂਦੇ ਹਾਂ। ਉਹ ਵੀਡੀਓ ਪੂਰੀ ਤਰ੍ਹਾਂ ਪੂਰੇ ਤਾਂਡਵ ਮਚਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ ਇਹ ਵਾਇਰਲ ਵੀਡੀਓ, ਜੋ ਲੋਕਾਂ ਦੇ ਵਿੱਚ ਅੱਜ ਅਕਾਲੀ ਸਰਕਾਰ ਨੂੰ ਦੋ ਹਜ਼ਾਰ ਸਤਾਈ ਵਿੱਚ ਬਣਾਉਣ ਦੇ ਲਈ ਲੋਕ ਅੱਜ ਉਤਾਵਲੇ ਹੋਏ ਬੈਠੇ ਨੇ। ਲੋਕ ਕਾਂਗਰਸ ਔਰ ਆਮ ਆਦਮੀ ਪਾਰਟੀ ਤੋਂ ਪੂਰੀ ਤਰ੍ਹਾਂ ਨਾਰਾਜ਼ ਨੇ ਔਰ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਖੇਤਰੀ ਪਾਰਟੀ ਹੈ, ਉਸ ਨੂੰ ਲੋਕ ਫਿਰ ਦੁਬਾਰਾ ਸੱਤਾ ਵਿੱਚ ਲਿਆਉਣਾ ਚਾਹੁੰਦੇ ਨੇ। ਸੋ ਸੁਣੋ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਉਹ ਵੀਡੀਓ।
ਪ੍ਰਧਾਨ ਐਸਟੀ ਕੋਲ ਕੱਢ ਦੇਣਾ। ਸੋ ਆਹ ਜ਼ਰੂਰੀ ਹੈ। ਤੇ ਹੋਰ ਕੋਈ ਹੁਣੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਦੱਸੋ।
ਨਹੀਂ ਜੀ, ਹੁਣ
ਇਹਨਾਂ ਨੂੰ ਗੱਠਾਂ ਵੀ ਆਪਾਂ ਬੇੜੇ ਵੀ ਦੇ ਦਿੱਤੇ ਸੀ।
ਹਾਂ ਹਾਂ ਅੱਜ ਭੇਜੀਆਂ ਸੀ,
ਗੱਠਾਂ ਵੀ ਗੱਠਾਂ ਭੇਜਤੀਆਂ, ਅੱਜ ਪਹੁੰਚ ਗਏ।
ਪਹੁੰਚਣ ਵਾਲੀਆਂ ਲੇਟ ਹੋ ਗਈਆਂ।
ਜੀ, ਉਹ ਆਪਦਾ ਬਾਈ ਕਰੋੜ ਵਾਲੀ ਗੱਲ।
ਹਾਂਜੀ, ਉਹ ਉਹ ਅਸੀਂ ਕੀਤੀ ਸੀਗੀ ਕੱਲ।
ਅਸੀਂ ਕੱਲ ਕੋਈ ਕਾਂਗਰਸ ਆਈ ਸੀ।
ਮੈਨੂੰ ਪਰ ਇਹਨਾਂ ਨੇ ਦੱਸਿਆ ਕਿ ਕੋਈ ਬਾਈ ਕਰੋੜ ਰੁਪਇਆ ਪੈਸਾ ਜਿਹੜਾ ਆਇਆ ਸੀ, ਹੁਣ ਆਪਣੇ ਖਾਤਿਆਂ 'ਚ ਲੈ ਕੇ ਉਹ ਗਾਇਬ ਕਰ ਗਿਆ।
ਆਇਆ ਜੀ, ਕੱਲ ਕੱਲ ਹਾਂਜੀ ਸਾਰਾ।
ਤੁਹਾਡਾ ਧੰਨਵਾਦ ਜਿਹੜਾ ਸਾਡੇ ਔਖੀ ਘੜੀ ਜਦੋਂ ਸਾਡੇ ਕੋਲ ਪਹੁੰਚੇ। ਦੇਖੋ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਵੇਂ ਮਰਜ਼ੀ ਹੈ ਜੀ। ਸਾਡਾ ਜਿਹੜਾ ਅੱਜ ਸਾਡੇ ਨਾਲ ਖੜਾ ਜੀ, ਉਹ ਸਾਡਾ ਸੱਚਾ ਮਿੱਤਰ ਜੀ। ਤੁਸੀਂ ਸਾਡੇ ਕੋਲ ਖੜੇ ਹੋ ਜੀ। ਆਹ ਬਾਬਾ ਜੀ ਦੀਆਂ, ਵੱਡੇ ਬਾਦਲ ਸਾਹਿਬ ਦੀ ਸੜਕਾਂ ਨੇ, ਸਕੂਲ ਨੇ, ਪੈਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ, ਉਹ ਸਾਰੇ ਜਿੰਨੇ ਕੰਮ ਸਾਡੇ ਏਰੀਏ ਦੇ ਹੋਏ, ਉਹਨਾਂ ਦੇ ਮੌਕੇ ਹੀ ਹੋਏ ਨੇ, ਸਾਡੇ ਆਪਣੀ ਸਰਕਾਰ 'ਚ ਹੋਏ ਨੇ। ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਮਸਲਾ ਅੜਿਆ ਸਾਡਾ, ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ, ਬਾਕੀ ਰਹਿ ਗਈ ਸੀ, ਜਿਹੜੀ ਰਹਿੰਦੀ ਸੀ ਜੀ, ਦੂਜੀ ਕਾਂਗਰਸ ਪਾਰਟੀ ਨੇ ਉਹ ਕਰਕੇ ਸਾਡੇ ਸਾਡੀਆਂ ਗਰਦੌਰੀਆਂ ਵੀ ਤੋੜ, ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਵੀ ਹੈ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖਿਓ ਜੀ, ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜੋ ਜ਼ੁਬਾਨ ਕਰਦਾ ਪੱਕਾ ਹੀ।
ਹਾਂਜੀ ਹਾਂਜੀ।
ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਦੇ ਆ ਤੁਹਾਡੇ ਨਾਲ ਕਰਦਾ ਇਕੱਲੇ ਥੋੜ੍ਹੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਆ ਪੱਕੀ ਕਰ ਦੂੰ।
ਹਾਂਜੀ।
ਦੂਜੀ ਗੱਲ, ਐ ਸਾਰਾ ਪੈਸਾ ਲਾਉਣਾ ਮੈਂ, ਜਿੰਨੇ ਦਰਿਆ ਇਹਨੂੰ ਪੱਕੇ ਸੀਮੈਂਟ ਦੇ ਬੰਨ ਲਾਉਣੇ ਆ, ਉਹ ਜਿਵੇਂ ਸਟੀਲ ਪਾ ਕੇ ਨਾ, ਇਹ ਟੁੱਟਣ ਨਾ, ਕਿਉਂਕਿ ਪੰਜ ਛੇ ਹਜ਼ਾਰ ਕਰੋੜ ਲੱਗਣਾ, ਪਰ ਐਸਟੀ
ਸੋ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਬਣਾ ਦਿਓ, ਇਹ ਪੱਕੇ ਬੰਨ ਬਣਾ ਕੇ ਸਟੀਲ ਵਾਲੇ ਜਿਹੜੇ ਕਦੀ ਨਹੀਂ ਰੁੜਨਗੇ ਉਹ ਬਣਾਵਾਂਗਾ, ਔਰ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਪਹਿਲਾਂ ਬਾਦਲ ਸਾਹਿਬ ਵੱਲੋਂ ਪੱਕੀਆਂ ਕੀਤੀਆਂ ਗਈਆਂ ਸੀ, ਪਰ ਕਾਂਗਰਸ ਸਰਕਾਰ ਆਉਣ ਤੇ ਇਹ ਸਾਰੀਆਂ ਜ਼ਮੀਨਾਂ ਫਿਰ ਤੋੜ ਦਿੱਤੀਆਂ ਗਈਆਂ ਰਜਿਸਟਰੀਆਂ, ਜੋ ਹੁਣ ਸਰਕਾਰ ਬਣੀ ਤਾਂ ਉਹ ਸਾਰੀਆਂ ਜ਼ਮੀਨਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਪੱਕੀਆਂ ਕੀਤੀਆਂ ਜਾਣਗੀਆਂ, ਤੁਹਾਨੂੰ ਮੁਆਵਜ਼ੇ ਦਿੱਤੇ ਜਾਣਗੇ ਔਰ ਤੁਹਾਨੂੰ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇਗੀ। ਜੋ ਸੁਖਬੀਰ ਸਿੰਘ ਬਾਦਲ ਨੇ ਅੱਜ ਤੋਂ ਹੀ ਜਿਹੜਾ ਚੋਣ ਪ੍ਰਚਾਰ ਦੇ ਤੌਰ ਤੇ ਵੀ ਆਪਣੇ ਵੱਲੋਂ ਇਹ ਕਿਹਾ ਹੈ, ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਸਾਰ ਲੈ ਰਹੇ ਨੇ, ਔਰ ਲੋਕ ਕਹਿ ਰਹੇ ਨੇ ਕਿ ਅੱਜ ਜਿਹੜਾ ਸਾਡੇ ਨਾਲ ਖੜ੍ਹਾ ਹੈ ਉਹੀ ਸਾਡਾ ਹੈ, ਜੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਾਂ ਉਹਨਾਂ ਦਾ ਕੋਈ ਵੀ ਵਿਧਾਇਕ ਨਹੀਂ ਆ ਰਿਹਾ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਜਿਹੜਾ ਕਿ ਅੱਜ ਸੁਖਬੀਰ ਸਿੰਘ ਬਾਦਲ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ। ਔਰ ਸੁਖਬੀਰ ਸਿੰਘ ਬਾਦਲ ਨੇ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਬਣਨ ਤੋਂ ਬਾਅਦ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਔਰ ਤੁਹਾਨੂੰ ਜੋ ਬਾਦਲ ਸਰਕਾਰ ਦੇ ਸਮੇਂ ਕੀਤੀਆਂ ਗਈਆਂ ਉਹਨਾਂ ਤੋਂ ਵੀ ਵੱਧ ਕੰਮ ਕੀਤੇ ਜਾਣਗੇ। ਜੋ ਅਕਾਲੀ ਸਰਕਾਰ ਬਣਾ ਦਿਓ ਤਾਂ ਲੋਕ ਤੁਹਾਡੇ ਨਾਲ ਨੇ ਔਰ ਲੋਕ ਤੁਹਾਨੂੰ ਜਿਹੜਾ ਕਿ ਚਾਹੁੰਦੇ ਨੇ ਮੁੱਖ ਮੰਤਰੀ ਜਿਹੜਾ ਤੁਸੀਂ ਬਣ ਜਾਓਗੇ, ਔਰ ਪੰਜਾਬ ਦੇ ਲੋਕਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਵਿਸ਼ਵਾਸ ਦਿੱਤਾ ਹੈ।